ਇਹਦਾ ਨਹੀਂ ਵਿੱਚੋਂ। ਆਹ ਛੋਟਾ ਜਿਹਾ ਆਪਾਂ ਨੇ ਟੂਲ ਬਾਕਸ ਲਾ ਦਿਆ ਜੀ, ਕੋਈ ਸਮਾਨ ਸਮੂਨ ਰੱਖਣਾ, ਜਿਵੇਂ ਕਿ ਕੋਈ ਮੋਬਾਈਲ ਵਗੈਰਾ ਰੱਖਣਾ। ਫਿਲਹਾਲ ਅਸੀਂ ਲਿਫਾਫਾ ਹੀ ਰੱਖਿਆ ਹੋਇਆ, ਕਿਉਂਕਿ ਸਾਨੂੰ ਗੋਭੀ ਜ਼ਿਆਦਾਤਰ ਲਿਫਾਫਿਆਂ ਦੀ ਜ਼ਰੂਰਤ ਪੈਂਦੀ ਆ। ਤੇ ਇੱਥੇ ਆਪਾਂ ਨੇ ਪੱਲੀਆਂ ਲਾਤੀਆਂ ਜੀ। ਪੱਲੀਆਂ ਲਾਉਣ ਨਾਲ ਇਹ ਫਰਕ ਆ ਜੀ, ਫਾਇਦਾ ਵੀ ਇੱਕ ਤਾਂ ਡੂੰਘਾ ਜਿਹਾ ਹੋ ਜਾਂਦਾ ਬੋਝ, ਡਿੱਗਦਾ ਨਹੀਂ ਵਿੱਚੋਂ। ਤੇ ਦੂਜਾ ਫਾਇਦਾ ਇਹ ਆ ਬਈ ਇਹ ਹਲਕੀ ਹੁੰਦੀ ਆ, ਵੇਟ ਨਹੀਂ ਪੈਂਦਾ। ਤੇ ਤੀਜਾ ਫਾਇਦਾ ਇਹ ਆ ਜੀ ਵੀ ਫੱਟੇ ਦੇ ਨਾਲੋਂ, ਲੱਕੜ ਨਾਲੋਂ ਸਸਤੀ ਹੁੰਦੀ ਆ। ਤੇ ਪਿੱਛੇ ਵੀ ਆਪਾਂ ਨੇ ਦੇਖ ਲਓ, ਇੱਕ ਸਕੂਟਰ ਦਾ ਟਾਇਰ ਹੈ ਜੀ। ਇਹ ਕਈ ਬਣੇ ਬਣਾਏ ਮਿਲ ਜਾਂਦੇ, ਕਈ ਬਣਵਾਣੇ ਵੀ ਪੈ ਸਕਦੇ ਆ। ਸੋ ਇਸ ਤਰ੍ਹਾਂ ਕਰਕੇ ਤੁਸੀਂ ਇਹ ਬਹੁਤ ਘੱਟ ਖਰਚੇ ਤੇ ਇੱਕ ਵਧੀਆ ਮਾਲ ਢੋਣ ਵਾਲਾ ਜੁਗਾੜ, ਦੋ ਪਹੀਆ ਰੇਹੜੀ ਬਣਾ ਸਕਦੇ ਹੋ। ਦੇਖੋ ਕਿੰਨੇ ਆਰਾਮ ਦੇ ਨਾਲ ਆਪਾਂ ਨੇ ਇਸ ਨੂੰ ਬੋਝਾਂ ਨੂੰ ਰੱਖ ਕੇ ਤੇ ਆਪਾਂ ਖਿੱਚ ਕੇ ਲੈ ਕੇ ਜਾਣਾ, ਚੱਕਣਾ ਵੀ ਨਹੀਂ ਹੈਗਾ ਬੋਝਾਂ ਨੂੰ। ਉਹਨੇ ਤਾਰਨੇ ਕਿਵੇਂ ਆ ਅੱਗੇ ਜਾ ਕੇ, ਉਹ ਵੀ ਤੁਹਾਨੂੰ ਦੱਸੂੰਗਾ। ਦੇਖੋ ਕਿੰਨੇ ਆਰਾਮ ਨਾਲ ਚੱਲ ਰਿਹਾ। ਮੇਰਾ ਇੱਕ ਹੱਥ ਦੇ ਵਿੱਚ ਇਹ ਮੈਂ ਪਕੜਿਆ ਹੋਇਆ ਤੇ ਇੱਕ ਹੱਥ ਦੇ ਵਿੱਚ ਮੈਂ ਆਪਣੇ ਮੋਬਾਈਲ ਪਕੜਿਆ ਹੋਇਆ। ਸੋ ਵੀਡੀਓ ਹਿੱਲ ਸਕਦੀ ਆ, ਕਿਉਂਕਿ ਮੇਰੇ ਇੱਕ ਹੱਥ 'ਚ ਮੋਬਾਈਲ ਆ, ਇੱਕ ਹੱਥ 'ਚ ਇਹ ਆ। ਤੇ ਇਹਦਾ ਇੱਕ ਹੋਰ ਫਾਇਦਾ, ਤੁਸੀਂ ਕਿਤੇ ਵੀ ਇਸ ਨੂੰ ਖੜ੍ਹਾ ਦਿਓ, ਇਹ ਦੇਖੋ, ਕੋਈ ਸਟੈਂਡ ਲਾਉਣ ਦੀ ਲੋੜ ਨਹੀਂ ਹੈਗੀ, ਸਾਹ ਲੈ ਸਕਦੇ ਆ ਬੈਠ ਕੇ ਕਿਤੇ ਵੀ। ਸਾਹ ਲੈ ਕੇ ਫੇਰ ਬੰਦਾ ਇਹਨੂੰ ਚੱਕੋ ਐਵੇਂ ਹੀ ਤੇ ਚੱਲ ਪਓ ਜੀ। ਦੇਖੋ ਕਿੰਨੇ ਕੰਮ ਦੀ ਚੀਜ਼ ਆ ਭਾਈ।
ਜਿਸ ਮਰਜ਼ੀ ਥਾਂ ਤੇ ਆਪਾਂ ਇਸ ਨੂੰ ਲਿਜਾ ਸਕਦੇ ਹਾਂ। ਜਿਹੜੀ ਤਿੰਨ ਪਹੀਆਂ ਵਾਲੀ ਰੇਹੜੀ ਆ, ਉਹਦਾ ਇਹ ਆ ਬਈ ਆਪਾਂ ਇਸ ਨੂੰ ਡੋਲ ਤੇ ਨਹੀਂ ਲਿਜਾ ਸਕਦੇ, ਪਰ ਆਹ ਚੀਜ਼ ਆ ਜਿਹੜੀ, ਇਹਨੂੰ ਤੁਸੀਂ ਡੋਲ ਤੇ ਵੀ ਲਿਜਾ ਸਕਦੇ ਆ, ਖਾਲ 'ਚ ਵੀ ਚਲਾ ਸਕਦੇ ਆ, ਸੜਕ ਤੇ ਵੀ, ਪਹੀ ਤੇ, ਕਿਤੇ ਮਰਜ਼ੀ ਚਲਾ ਲਓ ਜੀ, ਹਰ ਥਾਂ ਚੱਲੂਗੀ ਇਹ। ਤੇ ਦੂਜੀ ਗੱਲ, ਇਸ ਨੂੰ ਖੜ੍ਹਾਉਣਾ ਬੜਾ ਸੌਖਾ, ਕੋਠੇ ਦੇ ਅੰਦਰ ਬੜੇ ਆਰਾਮ ਨਾਲ ਇਸ ਨੂੰ ਖੜ੍ਹਾਇਆ ਜਾ ਸਕਦਾ।